ਅੱਠ ਸੌ ਪੰਜਾਹ ਦੀ ਸੀਰੀਜ਼ ਦੇ ਵਿੱਚ ਬਹੁਤ ਹੀ ਪਿਆਰੇ ਸੂਟ ਲੈ ਕੇ ਆਏ ਆ। ਪੂਰੇ ਪੰਜ ਮੀਟਰ ਦਾ ਸੂਟ ਹੋਊਗਾ, ਢਾਈ ਢਾਈ ਮੀਟਰ ਦਾ ਫੈਬਰਿਕ ਹੋਊਗਾ। ਸ਼ਰਟ ਦੇ ਉੱਪਰ ਜਿਹੜਾ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਪੇਂਟ ਵਰਕ ਕੀਤਾ ਹੋਇਆ ਔਰ ਬਾਟਮ ਦੇ ਵਿੱਚ ਲਾਈਨਾਂ ਦਾ ਡਿਜ਼ਾਈਨ ਬਣਾਇਆ ਹੋਇਆ। ਦੁਪੱਟੇ ਇਹਨਾਂ ਦੇ ਨਹੀਂ ਰੈਡੀ ਨਹੀਂ ਕੀਤੇ ਹੋਏ, ਸਿਰਫ ਸੂਟ ਹੀ ਤੁਸੀਂ ਪੰਜ ਮੀਟਰ ਫੈਬਰਿਕ ਜਿਹੜਾ ਉਹ ਲੈ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ ਅੱਜ ਨਵੇਂ ਸੂਟ ਐਡ ਕੀਤੇ ਹਨ, ਬਹੁਤ ਹੀ ਜ਼ਿਆਦਾ ਸੋਹਣੇ ਮਸਲੀਨ ਕਾਟਨ ਦੇ ਵਿੱਚ ਪ੍ਰਿੰਟ ਦੀ ਸ਼ਰਟ ਆਊਗੀ, ਫਲਾਵਰਸ ਬਣੇ ਹੋਏ ਨੇ, ਬਾਟਮ ਲਾਈਨਾਂ ਵਾਲੀ ਆਏਗੀ ਤੇ ਨਾਲ ਦੁਪੱਟੇ ਮਸਲੀਨ ਦੇ ਬਣੇ ਹੋਏ ਨੇ। ਇਹ ਵੀ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੋਊਗਾ ਔਰ ਅੱਠ ਸੌ ਪੰਜਾਹ ਦੀ ਸੀਰੀਜ਼ ਦੇ ਵਿੱਚ ਹੀ ਤੁਸੀਂ ਇਹਨਾਂ ਨੂੰ ਵੀ ਲੈ ਸਕਦੇ ਹੋ। ਸ਼ਿਪਿੰਗ ਐਕਸਟਰਾ ਹੋਊਗੀ ਕਿਉਂਕਿ ਬਹੁਤ ਹੀ ਘੱਟ ਰੇਟ ਤੇ ਬਹੁਤ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਪ੍ਰੋਵਾਈਡ ਕਰ ਰਹੇ ਹਾਂ। ਸੋ ਇਹਨਾਂ ਨੂੰ ਆਰਡਰ ਕਰਨ ਲਈ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ, ਪੇਮੈਂਟ ਆਨਲਾਈਨ ਹੋਏਗੀ ਔਰ ਆਪਣਾ ਫੁੱਲ ਐਡਰੈਸ ਦੇ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਪ੍ਰੋਡਕਟ ਆਪਣੇ ਘਰੇ ਮੰਗਵਾ ਸਕਦੇ ਹੋ। ਆਲ ਇੰਡੀਆ ਸ਼ਿਪਿੰਗ ਕੁਝ ਸੂਟਾਂ ਦੀ ਫ੍ਰੀ ਹੁੰਦੀ ਹੈ, ਬਟ ਇਹਨਾਂ ਦੀ ਸ਼ਿਪਿੰਗ ਲੱਗੇਗੀ। ਸੋ ਸ਼ਿਪਿੰਗ ਜਿਹੜੀ ਹੁੰਦੀ ਹੈ ਪੰਜਾਹ ਤੋਂ ਅੱਸੀ ਰੁਪਏ ਹੁੰਦੀ ਹੈ। ਸੋ ਇਹਨਾਂ ਵਿੱਚੋਂ ਲਾਈਟ, ਡਾਰਕ ਹਰ ਤਰ੍ਹਾਂ ਦਾ ਕਲਰ ਜਿਹੜਾ ਆਪਾਂ ਐਡ ਔਨ ਕੀਤਾ ਹੋਇਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹਰ ਤਰ੍ਹਾਂ ਦਾ ਕਲਰ ਘਰ ਬੈਠੇ ਮੰਗਵਾ ਸਕਦੇ ਹੋ ਜੀ। Thank you.